ਆ ਜਾਓ, ਆ ਜਾਓ ਮੰਗਿਆ।
ਆ ਗਿਆ, ਆ ਜਾਓ, ਆ ਜਾਓ।
ਸਿੰਘ ਸਿੰਘਪੁਰ ਤੇ ਬਣਾਓ, ਖਾਸ ਤੌਰ ਤੇ ਡੱਬਾ ਲੈ ਕੇ ਖੜੇ ਆ ਇਹਨਾਂ ਦੇ ਬਣਾਓ, ਮੇਰੇ ਭਰਾ ਦੀ।
ਹਾਂਜੀ ਸਰ, ਸਰ ਪਿੰਦਰ ਪੰਡੋਰੀ ਜੀ ਨੂੰ ਅੱਜ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਜਸਪਾਲ ਸਿੰਘ ਮੰਗਲਾਣੀ, ਟ੍ਰੇਡ ਵਿੰਗ ਜ਼ਿਲ੍ਹਾ ਸਕੱਤਰ, ਆਮ ਆਦਮੀ ਪਾਰਟੀ। ਅੱਜ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਸਭ ਤੋਂ ਪਹਿਲਾਂ ਮੈਂ ਪਾਰਟੀ ਹਾਈ ਕਮਾਂਡ ਸ਼੍ਰੀ ਭਗਵੰਤ ਮਾਨ ਜੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸੰਦੀਪ ਪਾਠਕ ਜੀ ਦਾ, ਰਾਘਵ ਚੱਢਾ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ, ਮੈਂ ਸਮਝਦਾ ਕਿ ਜਿਹੜਾ ਸ਼ਾਹਕੋਟ ਦਾ ਏਰੀਆ ਹੈ, ਇਹ ਬੜੇ ਚਿਰ ਤੋਂ ਲਵਾਰਸ, ਮੈਂ ਸਮਝਦਾ ਲਵਾਰਸ ਪਿਆ ਸੀਗਾ। ਅੱਜ ਜਿੰਨੇ ਵੀ ਸਾਡੇ ਪੁਰਾਣੇ ਵਲੰਟੀਅਰ, ਨਵੇਂ ਆ, ਸਾਰਿਆਂ ਦੇ ਚਿਹਰਿਆਂ ਤੇ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਤੋ ਸੋ ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਤੇ ਮੈਨੂੰ ਪੂਰੀ ਉਮੀਦ ਹੈ। ਦੇਖੋ, ਜਿਹੜੇ ਨਵੇਂ ਵਲੰਟੀਅਰ ਆ ਉਹ ਇੱਕ ਵੱਖੀ ਹੁੰਦੀ ਹੈ ਤੇ ਜਿਹੜੇ ਪੁਰਾਣੇ ਆ ਉਹ ਇੱਕ ਰੀੜ੍ਹ ਦੀ ਹੱਡੀ ਹੈ, ਦੋਨਾਂ ਦਾ ਕੰਬੀਨੇਸ਼ਨ ਹੁੰਦਾ ਹੈ। ਇਹਨਾਂ ਦੇ ਵਿੱਚ ਮੈਂ ਖਾਸੀਅਤ ਦੇਖਦਾ ਕਿ ਦੋਨਾਂ ਨੂੰ ਨਾਲ ਲੈ ਕੇ ਚੱਲਦੇ ਆ। ਇਹ ਇਹ ਇਹ- ਇਹ ਪਿੰਦਰ ਭਾਜੀ ਦੀ ਜਿਹੜੀ ਇਹ ਬਹੁਤ ਮੈਂ ਖਾਸੀਅਤ ਦੇਖੀ ਹੈ ਕਿ ਨਵੇਂ ਤੇ ਪੁਰਾਣੇ ਵਲੰਟੀਅਰ ਨੂੰ ਨਾਲ ਲੈ ਕੇ ਚੱਲਦੇ ਆ। ਸੋ ਅੱਜ ਜਿਹੜੇ ਸਾਡੀ ਸ਼ਾਹਕੋਟ ਦੀ ਬੈਲਟ ਜਿਹੜੀ ਆ, ਬਹੁਤ ਜ਼ਿਆਦਾ ਮਜ਼ਬੂਤ ਹੋਈ ਆ। ਤੇ ਸੋ ਮੈਂ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਪਾਰਟੀ ਹਾਈ ਕਮਾਂਡ ਜੀ ਦਾ। ਮੈਂ ਵਧਾਈਆਂ ਪੇਸ਼ ਕਰਦਾ ਭਾਜੀ ਪਿੰਦਰ ਪੰਡੋਰੀ ਜੀ ਨੂੰ। ਸੋ ਹੁਣ ਆਓ ਇਹਨਾਂ ਦੇ ਵਿਚਾਰ ਆਪਾਂ ਲੈਂਦੇ ਆ ਜੀ।
ਹਾਂਜੀ ਭਾਜੀ, ਕੀ ਨਾਮ ਜੀ?
ਚੀਤਾ ਭਾਈ ਹਰਜੀਤ ਸਿੰਘ ਰੰਧਾਵਾ।
ਰੰਧਾਵਾ ਜੀ, ਅੱਜ ਇੱਕ ਪਿੰਦਰ ਜੀ ਪੰਡੋਰੀ ਜੀ ਨੂੰ ਜਿਹੜੀ ਹੈਗੀ ਇੱਕ ਜ਼ਿੰਮੇਵਾਰੀ ਦਿੱਤੀ ਗਈ ਆ ਹਲਕਾ ਇੰਚਾਰਜ ਸ਼ਾਹਕੋਟ ਦੀ, ਕਿਸ ਤਰ੍ਹਾਂ ਦੇਖਦੇ ਆ?
ਜੀ। ਪਨੀਤ ਜੀ, ਦੇਖਣ ਵਾਲੀ ਤੇ ਗੱਲ ਬਹੁਤ ਹੀ ਵੱਡੀ ਹੈ, ਜਿਹੜੀ ਸੋਚ ਤੋਂ ਵੀ ਪਰੇ। ਜੋ ਸਰਦਾਰ ਪਿੰਦਰ ਸਿੰਘ ਪੰਡੋਰੀ ਸਾਹਿਬ ਨੇ ਮਿਹਨਤ ਕੀਤੀ ਸ਼ਾਹਕੋਟ ਦੇ ਵਿੱਚ, ਉਹ ਹਲਕੇ ਤੋਂ ਆਵਾਜ਼ਾਂ ਆ ਰਹੀਆਂ ਸੀ ਕਿ ਆਪ ਪਾਰਟੀ ਵੀ ਇੱਕ ਇਹੋ ਜਿਹਾ ਯੋਧਾ ਚਾਹੁੰਦੀ ਸੀਗੀ ਕਿ ਜਿਹੜਾ ਸ਼ਾਹਕੋਟ ਹਲਕੇ ਨੂੰ ਸਾਂਭ ਸਕੇ। ਉਹਦੇ ਵਿੱਚੋਂ ਉਹਨਾਂ ਦੀ ਇਹੀ ਸੀਗੀ ਸੋਚ। ਪਿੰਦਰ ਪੰਡੋਰੀ ਜੀ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਪਿਛਲੇ ਕਾਫੀ ਮਹੀਨਿਆਂ ਤੋਂ, ਤਾਂ ਉਹਨਾਂ ਨੇ ਉਸ ਮਿਹਨਤ ਦਾ ਫਲ ਪਿੰਦਰ ਪੰਡੋਰੀ ਜੀ ਨੂੰ ਦਿੱਤਾ ਵਾ। ਤਾਂ ਉਹਦਾ ਪਾਰਟੀ ਦਾ ਤੇ ਸਾਡੇ ਸ਼ਾਹਕੋਟ ਇਲਾਕੇ ਦੇ ਭੈਣ ਭਰਾਵਾਂ ਦਾ, ਸਾਥੀਆਂ ਦਾ, ਸਾਡੇ ਵੱਲੋਂ, ਪਿੰਦਰ ਪੰਡੋਰੀ ਵੱਲੋਂ, ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂਜੀ ਪਿੰਦਰ ਭਾਜੀ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹਲਕਾ ਇੰਚਾਰਜ ਸ਼ਾਹਕੋਟ ਦੀ, ਕਿਸ ਤਰ੍ਹਾਂ ਦੇਖਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਬਖਸ਼ੀ ਆ ਜੀ। ਮੈਂ ਧੰਨਵਾਦ ਕਰਦਾ ਉਹਨਾਂ ਦਾ, ਉਹਨਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਬਖਸ਼ਿਆ।
ਮੈਂ ਸਾਰੇ ਵਰਕਰਾਂ ਨੂੰ ਨਾਲ ਲੈ ਕੇ ਔਰ ਜਿੰਨੀ ਮੇਰੀ ਕੈਬਨਿਟ ਆ, ਰਿੰਕੂ ਜੀ ਐਮ ਪੀ ਸਾਹਿਬ, ਕੈਬਨਿਟ ਮੰਤਰੀ ਬਲਕਾਰ ਸਿੰਘ ਜੀ, ਰਾਜਵਿੰਦਰ ਕੌਰ ਥਿਆੜਾ ਜੀ, ਸਰਦਾਰ ਮੰਗਲ ਸਿੰਘ ਬਾਸੀ ਜੀ ਔਰ ਜਿੰਨੇ ਵੀ ਸਾਡੇ ਐਮ ਐਲ ਏ ਸਾਹਿਬਾਨ ਔਰ ਮੇਰੇ ਹਲਕੇ ਦੇ ਜਿੰਨੇ ਵੀ ਮੋਹਤਬਰ ਔਰ ਜੇ ਪਹਿਲਾਂ ਮੋਹਤਬਰ ਰਹਿ ਚੁੱਕੇ ਆ ਔਰ ਹੁਣ ਵੀ ਆ, ਔਰ ਜਿਹੜੇ ਪਿੱਛੇ ਸਾਡੇ ਵਰਕਰ ਕੁਛ ਨਾਰਾਜ਼ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਸਾਰੀ ਟੀਮ ਨੇ ਚੱਲਣਾ ਆ। ਔਰ ਮੈਂ ਆਸ ਕਰਦਾ ਆ ਵੀ ਜੋ ਮੈਨੂੰ ਜ਼ਿੰਮੇਵਾਰੀ ਬਖਸ਼ੀ ਆ ਪਰਮਾਤਮਾ ਦੇ, ਪਰਮਾਤਮਾ ਉਹਨਾਂ ਨੂੰ ਬਲ ਬਖਸ਼ੇ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਆ। ਔਰ ਮੈਂ ਵੀ ਆਪਣੇ ਦਿਲੋਂ ਇਸ ਕੰਮ ਲਈ ਔਰ ਇਸ ਸੇਵਾ ਲਈ ਮੈਂ ਦਿਲੋਂ ਉਹਨਾਂ ਦਾ ਕਹੂੰਗਾ ਵੀ ਦਿਲੋਂ ਧੰਨਵਾਦ ਕਰਦਾ ਜੀ। ਮੈਂ ਇਸ ਸੇਵਾ ਨੂੰ ਪੂਰਨ ਨਿਭਾਊਂਗਾ ਔਰ ਸਾਰਿਆਂ ਲਈ ਸਾਰਿਆਂ ਦੇ ਵਿੱਚ ਖਰਾ ਉਤਰੂੰਗਾ ਜੀ। ਜਿੰਨੇ ਮੇਰੇ ਬਲਾਕ ਪ੍ਰਧਾਨ ਆ ਜੀ, ਗਿਆਰਾਂ ਬਲਾਕ ਪ੍ਰਧਾਨ ਆ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਤੱਕ ਮੇਰਾ ਸਾਥ ਦਿੱਤਾ ਔਰ ਗਾਂਹ ਗਾਂਹ ਦਿੰਦੇ ਵੀ ਰਹਿਣਗੇ ਜੀ।
ਪਿੰਦਰ ਜੀ, ਜੇਕਰ ਗੱਲ ਕਰੀਏ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਹੋ ਰਹੀਆਂ ਵਾ, ਉਹਦੇ ਵਿੱਚ ਕਿਸ ਤਰ੍ਹਾਂ ਦਾ ਰੋਲ ਰਹੇਗਾ?
ਜੀ ਲੋਕ ਸਭਾ ਚੋਣਾਂ ਆ ਰਹੀਆਂ ਜੀ। ਅੱਗੇ ਵੀ ਲੋਕ ਸਭਾ ਚੋਣਾਂ ਦੇ ਵਿੱਚ ਅਸੀਂ ਸਾਰਿਆਂ ਨੇ ਰਲ ਕੇ ਇਸ ਚੀਜ਼ ਨੂੰ ਹੰਭਲਾ ਮਾਰਿਆ, ਪੂਰੀ ਕੈਬਨਿਟ ਨੇ ਔਰ ਪੂਰੇ ਪੰਜਾਬ ਨੇ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ, ਸਾਰਿਆਂ ਨੇ ਅਸੀਂ ਮਿਲ ਕੇ ਲੋਕ ਸਭਾ ਜਿਤਾਈ। ਔਰ ਇਸ ਵਾਰ ਵੀ ਅਸੀਂ ਇੱਕ ਉਮੀਦ ਨਹੀਂ ਹੁੰਦੀ, ਅਸੀਂ ਸ਼ੋਰ ਕਹਿੰਦੇ ਹਾਂ ਵੀ ਅਸੀਂ ਇੱਥੋਂ ਰਿੰਕੂ ਜੀ ਨੂੰ ਅਸੀਂ ਇੱਥੋਂ ਜਿਤਾ ਕੇ ਹੀ ਭੇਜਾਂਗੇ, ਵੱਡੀ ਲੀਡ 'ਤੇ ਜਿਤਾਵਾਂਗੇ। ਔਰ ਅਸੀਂ ਉਸ ਪਰਮਾਤਮਾ ਅੱਗੇ ਬੇਨਤੀ ਅਰਦਾਸ ਕਰਦੇ ਵੀ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਔਰ ਅਸੀਂ ਇਸ 'ਤੇ ਪੂਰਾ ਜ਼ੋਰ ਲਗਾਵਾਂਗੇ ਜੀ।